ਮਾਮਲਾ ਰਿਹਾ ਸੀ ਜਿਹੜਾ ਅ, ਨੌਸ਼ਹਿਰੇ ਪੰਨੂ ਮਰਡਰ ਹੋਇਆ ਸੀ।
ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀ ਦਿਸ਼ਾ ਨਿਰਦੇਸ਼ ਹੇਠ ਤਰਨਤਾਰਨ ਪੁਲਿਸ ਵੱਲੋਂ ਜਿਹੜੀ ਜੁਰਮ ਦੇ ਖਿਲਾਫ ਇੱਕ ਸਖਤ ਮੁਹਿੰਮ ਚਲਾਈ ਗਈ ਹੈ, ਜਿਹਦੇ ਵਿੱਚ ਤਰਨਤਾਰਨ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਬਿੱਕਰਜੀਤ ਸਿੰਘ ਦਾ ਬਲਾਈਂਡ ਮਰਡਰ ਜਿਹੜਾ ਸਾਡੇ ਵੱਲੋਂ ਟਰੇਸ ਜਿਹੜਾ ਕੀਤਾ ਗਿਆ ਹੈਗਾ।
ਹੂੰ।
ਉੱਨੀ ਨੌ ਦੋ ਹਜ਼ਾਰ ਚੌਵੀ ਦੀ ਸ਼ਾਮ ਨੂੰ ਸਾਨੂੰ ਇਨਫੋਰਮੇਸ਼ਨ ਆਈ ਸੀ, ਕੁਝ ਅਣਪਛਾਤੇ ਲੋਕਾਂ ਨੇ ਮੋਟਰਸਾਈਕਲ ਤੇ ਜਿਹੜੇ ਆਏ ਸੀਗੇ, ਉਹਨਾਂ ਨੇ ਗੋਲੀਆਂ ਮਾਰ ਕੇ ਬਚਿੱਤਰਜੀਤ ਸਿੰਘ ਜੀ ਦੀ ਹੱਤਿਆ ਕਰਤੀ ਸੀਗੀ। ਇਮੀਡੀਏਟਲੀ ਜਿਹੜੀ ਪੁਲਿਸ ਮੌਕੇ ਤੇ ਪਹੁੰਚੀ ਹੈਗੀ ਹੈ, ਇਮੀਡੀਏਟਲੀ ਵੀਡੀਓਗ੍ਰਾਫੀ ਕੀਤੀ ਗਈ ਹੈ ਤੇ ਵੱਖ-ਵੱਖ ਥਾਂ ਤੋਂ ਜਿਹੜੀ ਪੁੱਛਗਿੱਛ ਸ਼ੁਰੂ ਕਰ ਦਿੱਤੀ ਸੀ ਅਤੇ ਜਿਹੜਾ ਪਰਚਾ ਦਰਜ ਕਰਕੇ ਜਿਹੜੀ ਤਫਤੀਸ਼, ਮੁੱਢਲੀ ਤਫਤੀਸ਼ ਸ਼ੁਰੂ ਕੀਤੀ ਗਈ ਸੀ। ਕਿਉਂਕਿ ਬਿਲਕੁਲ ਹੀ ਬਲਾਈਂਡ ਮਰਡਰ ਸੀਗਾ, ਇਹਦੇ ਵਿੱਚ ਬਹੁਤ ਹੀ ਡੂੰਘਾਈ ਨਾਲ ਜਿਹੜੀ ਤਫਤੀਸ਼ ਕੀਤੀ ਗਈ ਹੈ, ਸੀਸੀਟੀਵੀ ਕੈਮਰੇ ਜਿਹੜੇ ਖੰਗਾਲੇ ਗਏ ਨੇ, ਟੈਕਨੀਕਲ ਸ਼ਹਾਦਤ ਵੀ ਜਿਹੜੀ ਡਿਟੇਲ 'ਚ ਜਿਹੜੀ ਸਟੱਡੀ ਕੀਤੀ ਗਈ ਹੈ। ਇਹ ਸਾਰਾ ਕਰਨ ਉਪਰੰਤ ਸਾਡੇ ਵੱਲੋਂ ਚਾਰ ਜਿਹੜੇ ਦੋਸ਼ੀਆਂ ਦੀ ਅਰੈਸਟ ਕੀਤੀ ਗਈ ਹੈ। ਇਹਦੇ ਵਿੱਚ ਪ੍ਰਭਜੀਤ ਸਿੰਘ ਉਰਫ ਸੈਫੀ ਪੁੱਤਰ ਮੇਜਰ ਸਿੰਘ ਬਾਬਾ ਮੰਗਾ ਸ਼ਾਹ ਨੌਸ਼ਹਿਰਾ ਪੰਨੂਆਂ ਦਾ, ਇਹ ਅਰੈਸਟ ਕੀਤਾ ਗਿਆ ਹੈ। ਇਹਨੇ ਜਿਹੜਾ ਬਿੱਕਰ ਸਿੰਘ ਦੀ ਜਿਹੜੀ ਰੈਕੀ ਕਰਾਈ ਸੀਗੀ। ਇਹਦੇ ਨਾਲ ਹੀ ਇੱਕ ਜੁਵੀਨਾਈਲ ਮੁੰਡਾ ਵੀ ਅਸੀਂ ਅਰੈਸਟ ਕੀਤਾ ਹੈ, ਜਿਹਨੇ ਰੈਕੀ ਕਰਾਈ ਸੀ ਬਿੱਕਰ ਸਿੰਘ ਬਿੱਕਰ ਸਿੰਘ ਦੀ। ਤੀਜਾ ਇੱਕ ਰਣਦੀਪ ਸਿੰਘ ਪੁੱਤਰ ਚਾਨਣ ਸਿੰਘ ਵਾਸੀ ਝੁੱਗੀਆਂ ਕਾਲੂ ਥਾਣਾ ਸਦਰ ਪੱਟੀ, ਇਹਦੀ ਵੀ ਅਰੈਸਟ ਕੀਤੀ ਗਈ ਹੈ। ਜਿਹੜੇ ਸ਼ੂਟਰ ਸੀਗੇ, ਵਾਰਦਾਤ ਤੋਂ ਬਾਅਦ ਇਹ ਸ਼ੂਟਰ ਇਹਦੇ ਰਣਦੀਪ ਸਿੰਘ ਦੇ ਘਰ ਜਾ ਕੇ ਇਹਨਾਂ ਨੇ ਪਨਾਹ ਲਈ ਸੀ। ਤੇ ਚੌਥਾ, ਡੂੰਘਾਈ ਨਾਲ ਪੁੱਛਗਿੱਛ ਕਰਨ ਉਪਰੰਤ ਅਸੀਂ ਜਿਹੜੇ ਸ਼ੂਟਿੰਗ ਕਰਨ ਆਏ ਸੀ ਇੱਕ ਮੋਟਰਸਾਈਕਲ ਦੋ ਬੰਦੇ, ਉਹਦੇ ਵਿੱਚ ਜਿਹੜਾ ਮੋਟਰਸਾਈਕਲ ਜਿਹੜਾ ਚਲਾਉਣ ਵਾਲਾ ਗੁਰਪ੍ਰੀਤ ਸਿੰਘ ਉਰਫ ਗੋਰਾ ਪੁੱਤਰ ਲਖਬੀਰ ਸਿੰਘ ਵਾਸੀਆ ਝੁੱਗੀਆਂ ਕਲਾਂ ਥਾਣਾ ਸਦਰ ਪੱਟੀ, ਇਹਨੂੰ ਅਰੈਸਟ ਕੀਤਾ ਗਿਆ ਹੈ। ਗੁਰਪ੍ਰੀਤ ਗੋਰੇ ਦੀ ਡੂੰਘਾਈ ਨਾਲ ਜਿਹੜੀ ਜਦੋਂ ਪੁੱਛਗਿੱਛ ਕੀਤੀ ਗਈ, ਇਹਨੇ ਸਾਰੀ ਵਾਰਦਾਤ ਜਿਹੜੀ ਇਹਨੇ ਕਬੂਲ ਕੀਤੀ ਹੈ। ਇਹਨੇ ਇਹ ਵੀ ਦੱਸਿਆ ਹੈਗਾ ਕਿ ਇਹ ਵਾਰਦਾਤ ਕਰਨ ਲਈ ਇਸ ਤੋਂ ਪਹਿਲਾਂ ਨੌ ਤਰੀਕ ਨੂੰ ਵੀ ਨੌਸ਼ਹਿਰਾ ਪੰਨੂਆਂ ਜਿਹੜਾ ਆਏ ਸੀਗੇ, ਉਸ ਦਿਨ ਕਿਉਂਕਿ ਇਹ ਵਾਰਦਾਤ ਨਹੀਂ ਕਰ ਸਕੇ ਤੇ ਇਹ ਵਾਪਸ ਚਲੇ ਗਏ ਤੇ ਬਾਰਾਂ ਤਰੀਕ ਨੂੰ ਆ ਕੇ ਫਿਰ ਇਹਨਾਂ ਨੇ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹਦੀ ਡੂੰਘਾਈ ਨਾਲ ਜਿਹੜੀ ਪੁੱਛਗਿੱਛ ਤੋਂ ਜਿਹੜੇ ਇਹਦਾ ਜਿਹੜਾ ਨਾਲ ਮੇਨ ਸ਼ੂਟਰ ਹੈਗਾ ਹੈ, ਉਹਦੀ ਵੀ ਸ਼ਨਾਖਤ ਹੋ ਗਈ ਹੈ ਤੇ ਇਹਨਾਂ ਨੂੰ ਜਿਹੜਾ ਫੈਸਿਲਿਟੇਟ ਕਰਨ ਵਾਲੇ ਦੋ ਲੋਕ ਹੈ, ਉਹਨਾਂ ਦੀ ਵੀ ਅਸੀਂ ਜਿਹੜੀ ਸ਼ਨਾਖਤ ਵੀ ਕਰ ਲਈ ਹੈ ਤੇ ਉਹਨਾਂ ਨੂੰ ਫੜਨ ਲਈ ਅਸੀਂ ਟੀਮਾਂ ਵੀ ਲਾਈਆਂ ਹੋਈਆਂ। ਮੈਨੂੰ ਲੱਗਦਾ ਹੈ ਬਹੁਤ ਹੀ ਛੇਤੀ ਅਸੀਂ ਜਿਹੜੇ ਬਾਕੀ ਬਚਦੇ ਦੋਸ਼ੀ ਹੈ, ਉਹਨਾਂ ਨੂੰ ਵੀ ਅਰੈਸਟ ਕਰ ਲਾਂਗੇ।
ਸਰ, ਕੀ ਬਰਾਮਦਗੀ ਹੋਈ ਜਿਹੜਾ ਗ੍ਰਿਫਤਾਰ ਕੀਤਾ ਗਿਆ?
ਗ੍ਰਿਫਤਾਰ ਲੋਕਾਂ ਤੋਂ ਅਸੀਂ ਜਿਹੜਾ ਮੇਨ ਜਿਹੜਾ ਮੋਟਰਸਾਈਕਲ ਹੈ, ਜਿਹਦੇ ਵਿੱਚ ਰੀਅਰ ਤੇ ਇੱਕ ਫਲੈਸ਼ਿੰਗ ਲਾਈਟ ਜਲਦੀ ਹੈਗੀ ਹੈ, ਉਹ ਅਸੀਂ ਬਰਾਮਦ ਕੀਤਾ ਹੈ ਅਤੇ ਜਿਹੜਾ ਇੱਕ ਮੋਬਾਈਲ ਫੋਨ ਬਰਾਮਦ ਕੀਤਾ ਜਿਹਦੇ ਵਿੱਚ ਸਾਰੀ ਫੋਨ ਕਾਲਾਂ ਹੋਈਆਂ।
ਸਰ, ਇਹ ਸ਼ੂਟਰ ਹੈ ਇੱਥੋਂ ਮਤਲਬ ਕਿ ਲੋਕਲ ਹੈ ਕਿ ਬਾਹਰੋਂ ਆ ਕਿਤੋਂ ਜੀ?
ਸ਼ੂਟਰ ਜਿਹੜਾ ਹਜੇ ਤੱਕ ਸਾਨੂੰ ਲੱਗਦਾ ਬਾਹਰੋਂ ਆਇਆ ਹੈਗਾ ਤੇ ਜਿਹੜਾ ਸਪੋਰਟ ਦੇਣ ਵਾਲੇ ਉਹ ਲੋਕਲ ਹੀ ਸੀਗੇ।
ਸਰ, ਕੋਈ ਮਾਰਨ ਦਾ ਕਾਰਨ ਕੁਝ ਦੱਸਿਆ ਕਿ ਕਿਹੜੀ ਗੱਲੋਂ ਇਹਨਾਂ ਨੇ ਇਹ ਸਾਰਾ ਕੰਮ ਕੀਤਾ?
ਨਹੀਂ ਨਹੀਂ, ਬਿਲਕੁਲ ਇਹਨਾਂ ਦੀ ਕੋਈ ਪੁਰਾਣੀ ਨਿੱਜੀ ਰੰਜਿਸ਼ ਚੱਲਦੀ ਸੀ। ਜਿਹੜਾ ਬਿੱਕਰ ਸਿੰਘ ਹੈ, ਚੌਧਰੀ ਵਾਲਾ ਪਿੰਡ ਦਾ ਇੱਕ ਮੋਤਬਰ ਹੋਣ ਕਰਕੇ ਵੱਖ-ਵੱਖ ਜਿਹੜੇ ਪਿੰਡ ਦੇ ਮਸਲੇ ਹੁੰਦੇ ਉਹਨਾਂ ਨੂੰ ਉਹਨਾਂ ਵਿੱਚ ਰਾਜੀਨਾਮੇ ਕਰਾਉਣ, ਸੁਲ੍ਹਾ ਕਰਾਉਣ ਲਈ ਜਿਹੜਾ ਉਹ ਜਾਂਦਾ ਸੀ, ਅੱਗੇ ਆਉਂਦਾ ਸੀ, ਤਾਂ ਉਹਦੇ ਲੈ ਕੇ ਇਹਦੀ ਕੋਈ ਲੋਕਲ ਲੈਵਲ ਤੇ ਖਹਿਬਾਜ਼ੀ ਸੀ ਜਿਹਦੇ ਕਰਕੇ ਵਾਰਦਾਤ ਹੋਈ ਹੈ।
ਸਰ, ਕੋਈ ਵਿਦੇਸ਼ ਬੈਠੇ ਕਿ ਬ- ਬਦਮਾਸ਼ਾਂ ਨਾਲ ਤਾਂ ਕੋਈ ਟੱਚ ਤੇ ਨਹੀਂ ਹੈਗਾ ਇਹਨਾਂ ਨਾਲ, ਕਿਉਂਕਿ ਉਹਨਾਂ ਨੇ ਪੋਸਟ ਪਾ ਕੇ ਜ਼ਿੰਮੇਵਾਰੀ ਕੋਈ ਲਈ ਸੀ।
ਨਹੀਂ, ਬਿਲਕੁਲ ਇਸ ਇਸ ਸਮੇਂ ਤੇ ਇਹਨਾਂ ਤੋਂ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਹੋ ਸਕਦਾ ਇਹਨਾਂ ਚੋਂ ਜਿਹੜੇ ਸ਼ੂਟਰ ਹੈਗੇ ਆ ਬਾਹਰ ਦੇ ਬੈਠੇ ਜਿਹੜੇ ਕ੍ਰਿਮੀਨਲਸ ਉਹਨਾਂ ਨਾਲ ਟੱਚ ਹੋਣ।
ਹੋਰ ਵੀ ਸਰ ਇਹਨਾਂ ਦੇ ਮਾਮਲੇ ਦਰਜ ਕੋਈ?
ਨਹੀਂ, ਇਸ ਸਟੇਜ ਤੇ ਜਿਹੜਾ ਜਿਹੜਾ ਬਾਹਰਲੇ ਜਿਹੜੇ ਹੋਰ ਮੁਕੱਦਮੇ ਆ ਹਜੇ ਉਹਦੇ ਬਾਰੇ ਗੱਲ ਸਾਹਮਣੇ ਨਹੀਂ।
ਦਸ ਬਾਰਾਂ।
ਪੁਲਿਸ ਰਿਮਾਂਡ ਲਏਗਾ?
ਬਿਲਕੁਲ ਇਹਨਾਂ ਦਾ ਪੁਲਿਸ ਰਿਮਾਂਡ ਹੈ, ਅਸੀਂ ਹੋਰ ਰਿਮਾਂਡ ਲੈ ਰਹੇ ਹਾਂ ਤੇ ਹੋਰ ਡੂੰਘਾਈ ਨਾਲ ਇਹਦੀ ਤਫਤੀਸ਼ ਕਰਾਂਗੇ।
ਸਰ, ਇਹ ਸ਼ੂਟਰ ਔਰ ਜਿਹੜਾ ਅਹ, ਅਹ, ਚਾਲਕ ਸੀਗਾ, ਇਹਨਾਂ ਦੋਵਾਂ ਦੇ ਆਪਸ ਵਿੱਚ ਸੰਬੰਧ ਹੈਗੇ ਆ ਜਾਂ ਕੋਈ ਆਪਸ ਨਹੀਂ ਜਾਣਦੇ ਸੀ ਦੋਵੇਂ?
ਇਹ ਅਜੇ ਤਫਤੀਸ਼ ਦਾ ਮੁੱਦਾ ਹੈ, ਅਸੀਂ ਕਲੀਅਰ ਕਰਕੇ ਤੁਹਾਨੂੰ ਦੱਸਾਂਗੇ।